ਫਿਲੋਰ ਦੇ ਨਜ਼ਦੀਕ ਜੀ ਟੀ ਰੋਡ ਹਾਈਵੇ ਦੇ ਉੱਤੇ ਆਰਸੀ ਪਲਾਜ਼ਾ ਦੇ ਕੋਲ ਇੱਕ ਫੋਰਚੂਨਰ ਕਾਰ ਅਤੇ ਕੰਟੇਨਰ ਦੀ ਹੋਈ ਜ਼ਬਰਦਸਤ ਟੱਕਰ, ਇੱਕ ਦੀ ਹੋਈ ਮੌਤ, ਦੋ ਹੋਏ ਗੰਭੀਰ ਰੂਪ ਜ਼ਖਮੀ। ਜਿਸ ਨਾਲ ਸੀ ਕਿ ਪ੍ਰਾਪਤ ਜਾਣਕਾਰੀ ਅਨੁਸਾਰ ਜਲੰਧਰ ਸਾਈਡ ਤੋਂ ਆ ਰਹੀ ਇੱਕ ਚਿੱਟੇ ਰੰਗ ਦੀ ਫੋਰਚੂਨਰ ਕਾਰ ਲੁਧਿਆਣਾ ਸਾਈਡ ਨੂੰ ਜਾ ਰਹੀ ਸੀ ਕਿ ਜਦ ਉਹ ਗੁਰਾਇਆ ਤੋਂ ਅੱਗੇ ਆਰਸੀ ਪਲਾਜ਼ਾ ਕੋਲ ਪੁੱਜੀ ਤਾਂ ਜੀ ਟੀ ਰੋਡ ਉਹਦੇ ਉੱਤੇ ਖੜੇ ਕੰਟੇਨਰ ਦੇ ਵਿੱਚ ਜਾ ਵੱਜੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਫੋਰਚੂਨਰ ਕਾਰ ਦੇ ਫਰਕਚੇ ਉੱਡ ਗਏ। ਇਸ ਵਿੱਚ ਬੈਠੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਪਤੀ, ਪਤਨੀ ਅਤੇ ਬੱਚਾ ਬੁਰੀ ਤਰ੍ਹਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤਾਂ ਗੱਡੀ ਦੇ ਵਿੱਚ ਹੀ ਫਸ ਗਏ। ਰਾਹਗੀਰਾਂ ਨੇ ਬੜੀ ਮਿਹਨਤ ਦੇ ਨਾਲ ਇਹਨਾਂ ਤਿੰਨਾਂ ਨੂੰ ਬਾਹਰ ਕੱਢਿਆ ਤੇ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਆਪਣੀਆਂ ਪ੍ਰਾਈਵੇਟ ਗੱਡੀਆਂ ਰਾਹੀਂ ਇਲਾਜ ਲਈ ਲਿਆਂਦਾ, ਜਿੱਥੇ ਡਾਕਟਰਾਂ ਨੇ ਡਾਕਟਰਾਂ ਦੀ ਟੀਮ ਨੇ ਬੜੀ ਮਿਹਨਤ ਕੀਤੀ, ਲੇਕਿਨ ਉਸ ਤੋਂ ਬਾਅਦ ਇੱਕ ਲੇਡੀਜ਼ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਉਹਨਾਂ ਦੇ ਲੜਕੇ ਰਾਜ ਕੁਮਾਰ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਅਤੇ ਇੱਕ ਜ਼ਖਮੀ ਵਿਅਕਤੀ, ਜਿਸ ਦਾ ਨਾਮ ਮਨਿੰਦਰ ਮਨਿੰਦਰਪਾਲ ਸਿੰਘ ਦੱਸਿਆ ਜਾ ਰਿਹਾ ਹੈ, ਉਸ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਹੀ ਫਸਟ ਏਡ ਦੇ ਦੇ ਕੇ ਉਸ ਦਾ ਇਲਾਜ ਚਾਲੂ ਕਰ ਦਿੱਤਾ। ਡਾਕਟਰਾਂ ਨੇ ਦੱਸਿਆ ਕਿ ਇਹ ਤਿੰਨਾਂ ਦੀ ਪਹਿਚਾਣ ਲੁਧਿਆਣਾ ਦੇ ਅਮਨਦੀਪ ਕੌਰ ਪਤਨੀ ਮਨਿੰਦਰਪਾਲ ਸਿੰਘ ਅਤੇ ਮਨਿੰਦਰਪਾਲ ਸਿੰਘ ਪੁੱਤਰ ਤੇਜਿੰਦਰ ਸਿੰਘ ਅਤੇ ਉਹਨਾਂ ਦੇ ਪੁੱਤਰ ਰਾਜਕੁਮਾਰ ਵਾਸੀ ਪੰਜ ਸੌ ਨੱਬੇ ਆਰ ਮਾਡਲ ਟਾਊਨ ਲੁਧਿਆਣਾ ਵਜੋਂ ਹੋਈ ਹੈ। ਮੌਕੇ ਤੇ ਇਹਨਾਂ ਜ਼ਖਮੀਆਂ ਦੇ ਪਰਿਵਾਰਕ ਮੈਂਬਰ ਵੀ ਪੁੱਜ ਗਏ ਤੇ ਉਹਨਾਂ ਦੇ ਦੱਸਣ ਮੁਤਾਬਕ ਮਨਿੰਦਰਪਾਲ ਸਿੰਘ ਆਪਣੇ ਬੇਟੇ ਰਾਜ ਕੁਮਾਰ ਨੂੰ ਅੰਮ੍ਰਿਤਸਰ ਵਿਖੇ ਲੈ ਕੇ ਗਿਆ ਸੀ। ਉਹਨਾਂ ਨੇ ਦੱਸਿਆ ਕਿ ਰਾਜ ਕੁਮਾਰ ਸਕੇਟਿੰਗ ਦਾ ਚੈਂਪੀਅਨ ਰਹਿ ਚੁੱਕਾ ਹੈ ਅਤੇ ਅੱਜ ਦੀ ਉਸ ਅੱਜ ਉਸ ਦਾ ਟ੍ਰਾਇਲ ਅੰਮ੍ਰਿਤਸਰ ਵਿਖੇ ਸੀ ਤੇ ਇਹ ਤਿੰਨੋਂ ਅ- ਅੱਜ ਅੰਮ੍ਰਿਤਸਰ ਵਿਖੇ ਰਾਜਕੁਮਾਰ ਦਾ ਟ੍ਰਾਇਲ ਦੇਣ ਗਿਆ ਸੀ ਅਤੇ ਵਾਪਸ ਆਉਂਦੇ ਸਮੇਂ ਇਹ ਹਾਦਸਾ ਵਾਪਰ ਗਿਆ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਾਪਲ ਦੀ ਵਿਸ਼ੇਸ਼ ਰਿਪੋਰਟ।
ਟਰਾਈ ਕੀਤਾ ਡਾਕਟਰ ਸਾਹਿਬ ਨੇ ਤਾਂ ਟਰਾਈ
ਤੁਹਾਡੀ ਹੋ
ਮੇਰੀ ਨੂੰਹ ਮੇਰੀ ਬੇਟੀ ਹੈ।
ਓਕੇ, ਜਿਹੜਾ ਬੱਚਾ ਤੁਸੀਂ ਕਹਿੰਦੇ ਵੀ ਪਲੇਅਰ ਸੀਗਾ, ਉਹ ਕਿਸ ਚੀਜ਼ ਦਾ ਪਲੇਅਰ ਸੀ ਜੀ?
ਮੇਰੀ ਸਕੇਟਿੰਗ ਦਾ ਪਲੇਅਰ ਹੈਗਾ ਸੀ।
ਅੰਮ੍ਰਿਤਸਰ ਗਿਆ ਸੀ ਨਾ?
ਅੰਮ੍ਰਿਤਸਰ ਗਿਆ ਸਕੇਟਿੰਗ ਕਰਨ।
ਇਹ ਤੇ ਭਾਜੀ ਪਰਲੀ ਸਾਈਡ ਤੋਂ ਗੱਡੀ ਆ ਰਹੀ ਸੀ।
ਹਾਂਜੀ।
ਅਸੀਂ ਆਪਣੀ ਗੱਡੀ ਲੈ ਕੇ ਆਉਣ ਡਏ ਆ।
ਹਾਂਜੀ।
ਅਸੀਂ ਵੇਖਿਆ ਵੀ ਇੱਥੇ ਵਿੱਚ ਫਸੇ ਆ ਤੇ ਕੋਈ ਲਾਗੇ ਲੱਗਣ ਨਹੀਂ ਡਿਆ।
ਅੱਛਾ ਜੀ।
ਉਹ ਬੰਦੇ ਪਹਿਲਾਂ ਹੀ ਵਿਚਾਰੇ ਲਾਗੇ ਲੱਗਣ ਡਏ ਸੀ।
ਅੱਛਾ ਜੀ।
ਤੇ ਬਾਰੀ ਬੁਰੀ ਤੋੜ ਕੇ ਜਨਾਨੀ ਵਿਚਾਰੀ ਨੂੰ ਕੱਢਿਆ, ਇੱਕ ਉਹਦਾ ਹਸਬੈਂਡ ਸੀ ਘਰ ਵਾਲਾ।
ਅੱਛਾ ਜੀ।
ਉਹਨਾਂ ਦਾ ਸ਼ਾਇਦ ਲੜਕਾ ਹੋਊਗਾ।
ਅੱਛਾ ਜੀ।
ਉਹਦੇ ਵੀ ਗੰਭੀਰ ਸੱਟ ਲੱਗ ਗਈ ਤੇ ਜਿਹੜੀ ਜਨਾਨੀ ਸੀ ਵਿਚਾਰੀ, ਉਹਦੀ ਗੁੰਮ ਹੋ ਗਈ ਤੇ ਸੱਜੀ ਲੱਤ ਜਿਹੜੀ ਆ ਪਿੰਨੀ ਤੋਂ ਟੁੱਟ ਗਈ।
ਹਾਂਜੀ। ਜੀ। ਅੱਛਾ ਜੀ, ਇਹ ਕਾਹਦੇ 'ਚ ਵੱਜੀ, ਕਾਹਦੇ 'ਚ ਭਾਜੀ ਗੱਡੀ?
ਆਹ ਇਹ ਕੰਟੇਨਰ 'ਚ ਵੱਜੀ ਜੀ।
ਅੱਛਾ ਜੀ, ਇਹ ਕੰਟੇਨਰ ਖੜਾ ਸੀਗਾ?
ਇਹ ਖੜਾ ਸੀਗਾ।
ਅੱਛਾ ਜੀ।
ਤੇ ਖੜੇ ਦੇ ਪਿੱਛੇ ਵੱਜ ਗਈ ਗੱਡੀ ਇਹ।
ਅੱਛਾ ਜੀ।
ਤੇ ਫਿਰ ਹੁਣ ਜੀ ਵੇਖ ਲਓ, ਤਲੀਆਂ ਤੁਲੀਆਂ ਵਿਚਾਰੀਆਂ ਨੇ ਝੱਸ ਕੇ ਤੇ ਹੁਣ ਉਹਨਾਂ ਨੂੰ ਹਸਪੀਟਲ ਵਿਚਾਰਿਆਂ ਨੂੰ ਪਹੁੰਚਾਇਆ।
ਅੱਛਾ, ਐਂਬੂਲੈਂਸ ਆਈ ਸੀ, ਕਿੱਦਾਂ ਭੇਜਿਆ?
ਐਂਬੂਲੈਂਸ ਜੀ ਨਹੀਂ ਆਈ, ਪ੍ਰਾਈਵੇਟ ਗੱਡੀਆਂ ਵਿਚਾਰੀਆਂ ਨੇ ਲੈ ਕੇ ਗਏ।
ਅੱਛਾ ਜੀ। ਪੁਲਿਸ ਆ ਗਈ ਸੀ ਮੌਕੇ ਤੇ?
ਰੋਕ ਕੇ ਆਈ ਸੀ ਜੀ।
ਠੀਕ ਹੈ ਜੀ, ਠੀਕ ਹੈ। ਤੇ ਅ, ਤੁਸੀਂ ਭਾਜੀ ਕਿੱਥੇ ਸੀ ਉਸ ਟਾਈਮ ਜਦੋਂ ਹਾਦਸਾ ਹੋਇਆ?
ਇਹ ਅਸੀਂ ਪਰਲੀ ਸਾਈਡ ਤੋਂ ਗੱਡੀ ਲੈ ਕੇ ਨਾ, ਮੈਂ ਆਖਣ ਡਿਆ ਵੀ ਗੱਡੀ ਵੇਖ ਵੱਜ ਗਈ ਕੋਈ ਤੇ ਜਾਂ ਵਿੱਚ ਫਸੇ ਆ ਵਿਚਾਰੇ।
ਅੱਛਾ ਜੀ।
ਵੀ ਆਪਾਂ ਕੱਢਣ ਦੀ ਕੋਸ਼ਿਸ਼ ਕਰੀਏ, ਮੌਕੇ ਤੇ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ, ਸ਼ਾਇਦ ਮਾਲਕ ਕਿਰਪਾ ਕਰਦੇ।
ਅੱਛਾ ਜੀ। ਬਿਲਕੁਲ।
ਪਰ ਅਸੀਂ ਜਦੋਂ ਇਹ ਮਾਲਕ ਨੇ ਕਿਰਪਾ ਕੀਤੀ ਜੀ, ਜਨਾਨੀ ਜਿਹੜੀ ਥੋੜੀ ਸਹਿਮ ਗਈ ਉਹਨੂੰ ਪਾਣੀ ਪੂਣੀ ਵਿਚਾਰੀ ਨੂੰ ਪਿਆਇਆ ਤੇ ਇਹਨੇ ਜੀ ਪ੍ਰਾਈਵੇਟ ਗੱਡੀ ਤੋਂ ਬਾਹਰ ਕੇ ਵਿਚਾਰੀ ਨੂੰ।
ਜੀ। ਜੀ। ਪਤਾ ਕੁਛ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ?
ਪਤਾ ਨਹੀਂ ਭਾਈ, ਜਲੰਧਰ ਵਾਲੀ ਸਾਈਡ ਤੋਂ ਆਏ ਸੀ ਤੇ ਲੁਧਿਆਣਾ ਨੰਬਰ ਗੱਡੀ ਦਾ ਨੰਬਰ ਜੀ।
ਠੀਕ ਹੈ ਜੀ।
ਹਾਂਜੀ।
ਠੀਕ।
ਅਹ ਜਸਵਿੰਦਰ ਸਰ, ਤੁਸੀਂ ਇੱਕ ਰੋਡ ਐਕਸੀਡੈਂਟ ਦੇ ਪੇਸ਼ੈਂਟ ਲੈ ਕੇ ਆਏ ਹੋ ਸਰ, ਕਿੱਥੇ ਹੋਇਆ ਐਕਸੀਡੈਂਟ, ਕਿਹੜੀ ਕਿਹੜੀ ਗੱਡੀ ਦਾ ਹੋਇਆ, ਕਿੰਨੇ ਬੰਦੇ ਪੇਸ਼ੈਂਟ ਵਿੱਚ ਇੰਜਰਡ ਹੋਏ ਆ?
ਤੇ ਸਰ, ਫਾਰਚੂਨਰ ਗੱਡੀ ਸੀ ਇਹਨਾਂ ਦੀ, ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਸੀ ਤੇ ਐਕਸੀਡੈਂਟ ਹੋਇਆ ਸੀ। ਜਦੋਂ ਸਾਡੇ ਜਾਣ ਤੋਂ ਪਹਿਲਾਂ ਉਹਨਾਂ ਨੇ ਬਾਹਰ ਕੱਢੇ ਹੋਏ ਸੀ। ਅਸੀਂ ਪ੍ਰਾਈਵੇਟ ਗੱਡੀ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਫਿਲੋਰ ਪਹੁੰਚਾਤਾ। ਦੋ ਇੰਜਰਡ ਹੋਏ ਆ।
ਠੀਕ ਆ।
ਇੱਕ ਲੜ ਇੱਕ ਲੇਡੀਜ਼ ਹੈਗੀ, ਇੱਕ ਉਹਨਾਂ ਦਾ ਬੇਟਾ ਹੈਗਾ।
ਠੀਕ ਹੈ ਸਰ, ਹੋਇਆ ਕਿੱਥੇ ਗਏ?
ਇਹ ਆਪਣੇ ਗਰਾਂ ਥਾਣੇ ਦੇ ਹੱਦ ਦੇ ਵਿੱਚ ਹੀ ਪੈਂਦਾ ਵਾ।
ਓਕੇ।
ਤੇ ਆਰਸੀ ਪਲਾਜ਼ਾ ਤੋਂ ਥੋੜਾ ਜਿਹਾ ਪਿੱਛੇ ਹੈ, ਗਰਾਂ ਵਾਲੀ ਸਾਈਡ।
ਥੋੜਾ ਜਿਹਾ। ਤੇ ਫੋਰਚੂਨਰ ਵੱਜੀ ਕਾ ਸਰ ਇਹ?
ਉਹ ਖੜਾ ਸੀ, ਟੈਂਕਰ ਸੀ ਕੋਈ।
ਤੇ ਫਿਰ ਟੈਂਕਰ 'ਚ ਵੱਜੀ ਹੈ?
ਹਾਂਜੀ।
ਪਤਾ ਲੱਗਾ ਵੀ ਹੈ ਕਿੱਥੇ ਦੇ ਕੁਛ ਇਹ?
ਇਹ ਲੁਧਿਆਣੇ ਦੇ ਸੀ, ਬਾਕੀ ਐਡਰੈਸ ਦਾ ਪਤਾ ਕਰਦਾ ਹਾਂ।
ਓਕੇ।
Hospital-
ਕਿਹੋ ਜਿਹੇ ਹਾਲਾਤ ਕਿਹੋ ਜਿਹੇ ਸਰ ਇਹਨਾਂ ਦੇ?
ਹਾਲਾਤ ਤੇ ਡਾਕਟਰ ਸਾਹਿਬ ਹੀ ਦੱਸ ਸਕਦੇ ਜੀ।
ਸਾਈਡ ਐਕਸੀਡੈਂਟ ਦੇ ਪੇਸ਼ੈਂਟ ਹੈਗੇ ਆ ਸਰ, ਕਿੰਨੇ ਪੇਸ਼ੈਂਟ ਹੈਗੇ, ਕਿਹੋ ਜਿਹੇ ਹਾਲਾਤ ਹੈਗੇ?
ਸੋ ਸਾਡੇ ਕੋਲ ਰੋਡ ਸਾਈਡ ਹਿਸਟਰੀ ਨਾਲ ਤਿੰਨ ਪੇਸ਼ੈਂਟ ਆਏ ਆ। ਰੋਡ ਸਾਈਡ ਉਹਨਾਂ ਦਾ ਹੋਇਆ ਸੀਗਾ accident near G T road Goraya ਲਾਗੇ।
ਜੀ।
ਤੇ ਪੇਸ਼ੈਂਟ ਇੱਕ ਸੀਗਾ ਅਮਨਦੀਪ ਕੌਰ ਉਹਨਾਂ ਦੇ ਵਿੱਚੋਂ, ਜਿਹਨਾਂ ਦੀ ਅਹ, ਮਤਲਬ ਬਰੋਡਡ ਸੀਗੇ ਉਹ, ਤੇ ਉਹਨਾਂ ਦਾ ਬੇਟਾ ਸੀਗਾ ਇੱਕ ਰਾਜਕੁਮਾਰ ਸਿੰਘ, ਜਿਹਦੇ ਹੈਡ ਇੰਜਰੀ ਆ, ਉਹਨੂੰ ਡੀਐਮਸੀ ਰੈਫਰ ਕਰਤਾ ਹੈ। ਤੇ ਇੱਕ ਉਹਨਾਂ ਦੇ ਵਿੱਚੋਂ ਉਹਨਾਂ ਦੇ ਹਸਬੈਂਡ ਸੀਗੇ ਮਨਿੰਦਰਪਾਲ ਸਿੰਘ, ਤੇ ਉਹਨਾਂ ਦੀ ਵੀ ਉਹਨਾਂ ਦੀ ਹਾਲਤ ਵੈਸੇ ਨਾ ਠੀਕ ਨੇ।
ਠੀਕ ਆ ਸਰ, ਇਹ ਬ- ਕਿੱਥੋਂ ਬਿਲੋਂਗ ਕਰਦੇ ਸਰ ਇਹ?
ਇਹ ਸਰ ਲੁਧਿਆਣਾ ਡਿਸਟ੍ਰਿਕਟ, ਲੁਧਿਆਣਾ ਤੋਂ ਆ।
ਤੇ ਆ ਆ ਕਿੱਧਰੋਂ ਰਹੇ ਸੀ ਸਰ ਇਹ?
ਅ, ਮਾਡਲ ਟਾਊਨ। ਇਹ ਕਹਿ ਰਹੇ ਆ ਕਿ ਜੋ ਸੁਣਨ ਚ ਆਇਆ ਕਿ ਅੰਮ੍ਰਿਤਸਰ ਤੋਂ ਆ ਰਹੇ ਸੀਗੇ ਕਿਤੋਂ।
ਅੰਮ੍ਰਿਤਸਰ ਤੋਂ ਆ ਰਹੇ।
ਹਾਂਜੀ।
ਠੀਕ ਹੈ ਸਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।